ਪ੍ਰੋਪਰ ਆਯੁਰਵੈਦਿਕ ਤਰੀਕੇ ਦੇ ਨਾਲ ਦਵਾਈਆਂ ਤਿਆਰ ਕੀਤੀਆਂ ਨੇ, ਪਰ ਅੱਜ ਕੱਲ੍ਹ ਨਾ ਮਾਰਕੀਟ 'ਚ ਲੋਕਾਂ ਦਾ ਭਰੋਸਾ ਉੱਠ ਗਿਆ ਆਯੁਰਵੈਦਿਕ ਤੋਂ, ਕਿਉਂਕਿ ਲੋਕ ਆਯੁਰਵੈਦਿਕ ਦੇ ਨਾਂ ਤੇ ਵਿੱਚ ਕੈਮੀਕਲ ਮਿਕਸ ਕੀਤੇ ਹੁੰਦੇ ਨੇ।
70-80%, 90% ਤੱਕ ਇਦਾਂ ਹੀ ਕਰਦੇ ਆ ਲੋਕ। ਅੱਜ ਆਯੁਰਵੈਦ ਦੇ ਵਿੱਚ ਘੱਟ ਤੋਂ ਘੱਟ 25 ਤੋਂ 30 ਹਜ਼ਾਰ ਫੈਕਟਰੀ ਆ। ਹਰ ਇੱਕ ਬੰਦੇ ਨੂੰ ਪੁੱਛ ਕੇ ਦੇਖ ਲਓ, ਇੱਕ ਤੋਂ ਇੱਕ, ਇੱਕ ਤੋਂ ਇੱਕ ਕਰਦਾ ਹੈ। ਕਈ ਵਾਰੀ ਤੇ ਨਾ ਹੱਦ ਹੋ ਜਾਂਦੀ ਹੈ। ਇੱਕ ਬੰਦਾ ਮੇਰੇ ਕੋਲੇ ਆਇਆ ਹੈ, ਹਾਸੇ ਵਾਲੀ ਗੱਲ ਹੁਣ ਸਾਰਿਆਂ ਨੂੰ ਮੈਂ ਦੱਸਦਾ ਕੀ ਆ। ਉਹ ਬੰਦੇ ਨੇ ਮੈਨੂੰ ਨਾ ਇੱਕ ਸ਼ੀਸ਼ੀ ਲਿਆ ਕੇ ਰੱਖਤੀ ਮੰਨ ਲਓ, ਮੈਨੂੰ ਕਹਿੰਦਾ ਜੀ ਆਹ ਲੀਵਰ ਟੌਨਕ ਆ ਸਾਡਾ। ਮੈਂ ਦੇਖਿਆ, ਪੈਕਿੰਗ ਦੇਖ ਕੇ ਮੈਂ ਕਿਹਾ ਯਾਰ ਇੰਨਾ ਹੀ ਗਰੀਬ ਜਿਹਾ ਕਾਹਦੇ ਵਾਸਤੇ ਰੱਖਣਾ ਨਾ। ਉਹਦੀ ਪੈਕਿੰਗ ਮੈਨੂੰ ਇਦਾਂ ਦੀ ਲੱਗੀ। ਮੈਂ ਰੇਟ ਦੇਖਿਆ ਉੱਤੇ 210 ਰੁਪਏ ਪ੍ਰਿੰਟ। ਮੈਨੂੰ ਸ਼ਕਲ ਤੋਂ ਨਹੀਂ ਸੀ ਵਧੀਆ ਲੱਗਿਆ। 210 ਪ੍ਰਿੰਟ। ਮੈਨੂੰ ਕਹਿੰਦਾ ਬਾਈ ਜੀ ਪ੍ਰਿੰਟ ਨਾ ਦੇਖੋ ਤੁਸੀਂ, ਆਪਾਂ ਸੈਟਿੰਗ ਕਰ ਲਾਂਗੇ। ਉਹਨੇ ਰੇਟ ਪਤਾ ਕੀ ਦੱਸਿਆ? 13.5 ਰੁਪਏ। ਜਦੋਂ ਉਹਨੇ 13.5 ਕਰਿਆ, ਮੇਰੇ ਦਿਮਾਗ ਤੇ ਹੋਰ ਵੀ ਇਹਨੂੰ ਚੱਕ ਕੇ ਬਾਹਰ ਮਾਰ। ਮੈਂ ਕਿਹਾ ਯਾਰ 6 ਰੁਪਏ ਦੀ ਤਾਂ ਤੇਰੀ ਡੱਬੀ, ਢੱਕਣ, ਲੇਬਲ, ਸਟਿੱਕਰ ਆ। ਜੇ ਕੋਈ ਕਹੇ ਵੀ ਪਾਣੀ ਉਹ ਪਾ ਕੇ ਦੇ ਦੇਵਾਂ ਨਾ, ਤੇ 13.5 ਰੁਪਏ ਦੀ ਤਾਂ ਫਿਰ ਵੀ ਪਰਤੇ 'ਚ ਨਹੀਂ ਆਉਂਦੀ। ਤੂੰ ਮੈਨੂੰ ਕੀ ਦੇਂਗਾ ਇਹਦੇ 'ਚ 13.5 ਚੋਂ? ਤੂੰ ਮੈਂ ਕਿਹਾ ਮਾਲਕ ਆ? ਕਹਿੰਦਾ ਨਹੀਂ। ਮੈਂ ਕਿਹਾ ਫੇਰ? ਕਹਿੰਦਾ ਮੈਂ MR ਆ। ਮੈਂ ਕਿਹਾ ਸ਼ਾਬਾਸ਼, ਤੇਰੀ ਕਮਾਈ ਆ ਗਈ, ਫਿਰ ਡਿਸਟ੍ਰੀਬਿਊਟਰ ਦੀ ਆ ਗਈ, ਫਿਰ ਫੈਕਟਰੀ ਤੋਂ ਚੱਲਿਆ 13.5 ਦੇ ਵਿੱਚ। ਮੈਂ ਕਿਹਾ ਬਾਈ ਆਪਣੇ ਕਿਤੇ ਹੋਰ ਲੈ ਜਾ, ਮੈਂ ਨਹੀਂ ਵੇਚ ਸਕਦਾ ਇਹ ਚੀਜ਼। ਕੀ ਆਸ ਰੱਖਾਂਗੇ ਉਹ ਰਿਜ਼ਲਟ ਦੇ ਦੂ?
ਨਹੀਂ। ਅੱਜ ਕੱਲ੍ਹ ਇਹ ਮੈਡੀਕਲ ਲਾਈਨ ਦੇ ਵਿੱਚ ਨਾ ਇਹ ਕਾਲਾ ਧੰਦਾ ਬਹੁਤ ਜ਼ਿਆਦਾ ਚੱਲ ਪਿਆ।
ਜਿੱਦਣ ਡੰਡਾ ਇਹਨਾਂ ਦੇ ਫਿਰਿਆ ਨਾ, ਉਦੋਂ ਹੀ ਲੋਟ ਆਉਣਾ ਇਹਨਾਂ ਨੇ। ਹਰ ਇੱਕ ਬੰਦਾ ਉੱਪਰ ਲਿਖ ਤਾਂ ਦਿੰਦਾ ਵੀ ਆਹ ਪਾਇਆ ਹੋਇਆ, ਆਹ ਚੀਜ਼ ਆ, ਆਹ ਚੀਜ਼ ਆ, ਪਰ ਜਦੋਂ ਵਿੱਚੋਂ ਨਹੀਂ ਨਿਕਲਦੀ ਨਾ, ਫਿਰ ਪਤਾ ਲੱਗਦਾ ਇਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਹੈ।
ਬਿਲਕੁਲ, ਇਹ ਨਕੇਲ ਕੱਸਣੀ ਚਾਹੀਦੀ ਹੈ ਕਿਉਂਕਿ ਲੋਕ ਬਹੁਤ ਇਸ ਚੀਜ਼ ਨੂੰ ਲੈ ਕੇ ਗੁੱਸੇ ਦੇ ਵਿੱਚ ਨੇ।
ਬਿਲਕੁਲ ਕੱਸਣੀ ਚਾਹੀਦੀ ਹੈ। ਹਰ ਇੱਕ ਬੰਦਾ ਜਾ ਕੇ ਦਵਾਈ ਪੁੱਛਦਾ, ਮੈਨੂੰ ਲੀਵਰ ਵਾਲੀ ਦਵਾਈ ਦੇ ਦਿਓ। ਹੁਣ ਦੁਕਾਨਦਾਰ, ਜਿਹੜਾ ਦੁਕਾਨਦਾਰ ਆ, ਉਹਨੂੰ ਜਿਹੜੀ ਚੀਜ਼ ਦਾ ਜ਼ਿਆਦਾ ਪ੍ਰੋਫਿਟ ਆ, ਉਹਨੇ ਚੱਕ ਕੇ ਉਹ ਰੱਖ ਦੇਣੀ ਆ। ਉਹਨੇ 200 ਦੇਖਣਾ, ਉਹਨੇ ਜੇ 150 ਦੀ ਵੀ ਦੇਤੀ, ਫਿਰ ਉਹਨੇ ਖੁਸ਼ ਹੋ ਜਾਣਾ ਮੈਨੂੰ 50 60 ਛੱਡ ਤੇ। ਪਰ ਇਹ ਨਹੀਂ ਪਤਾ ਉਹ ਹੈ ਹੀ 15 ਰੁਪਏ ਦੀ, 13 ਦੀ ਆ ਉਹ।
ਕਿਤੇ 15,
ਉੱਥੇ ਕੋਈ ਜਵਾਬ ਦੇ ਵੀ ਹੈ ਨਹੀਂ, ਕਿਉਂ ਅਗਲੇ ਨੇ ਮੰਗੀ ਆ, ਉਹ ਆ ਕੇ ਲੈ ਗਿਆ। ਜਦੋਂ ਉਹਨੇ ਰਿਜ਼ਲਟ ਨਹੀਂ ਦੇਣਾ ਤੁਹਾਡਾ, ਤੇ ਫਿਰ ਉਹ ਆਯੁਰਵੈਦ ਤੋਂ ਵਿਸ਼ਵਾਸ ਚੱਕਿਆ ਗਿਆ ਨਾ। ਇਹੋ ਜਿਹੇ ਬੰਦੇ ਤੇ ਡੰਡਾ ਫਿਰਨ ਵਾਲਾ ਹੈ।
ਅਖੀਰ ਦੇ ਵਿੱਚ ਲੋਕਾਂ ਨੂੰ ਕੀ ਸੁਨੇਹਾ ਦਵੋਗੇ?
ਦੇਖੋ ਜੀ, ਅਸੀਂ ਤਾਂ ਕਹਿੰਦੇ ਆ ਵੀ ਪਹਿਲੀ ਗੱਲ ਤਾਂ ਇਹ ਵੀ ਕਦੇ ਵੀ ਤੁਸੀਂ ਆਨਲਾਈਨ ਵਾਲੇ ਪ੍ਰੋਡਕਟ ਨੂੰ, ਜਿਸ ਦੇ ਬਾਰੇ ਜਾਣਕਾਰੀ ਨਹੀਂ ਹੈਗੀ ਨਾ, ਉਹ ਨਾ ਕਦੇ ਖਰੀਦੋ। ਉਹਦੇ ਬਾਰੇ ਉਹਦਾ ਪਿਛੋਕੜ ਦੇਖੋ ਵੀ ਇਹ ਕਿਵੇਂ ਲਈ ਜਾਂਦੀ ਹੈ ਤੇ ਫਾਇਦੇ ਨੁਕਸਾਨ ਕੀ ਆ, ਤੇ ਆਪਣੀ ਇਮਿਊਨਿਟੀ, ਆਪਣੀ ਤਸੀਰ ਸਾਡੀ ਕੀ ਆ। ਕਿਸੇ ਬੰਦੇ ਨਾਲ ਉਹਦੀ ਸਲਾਹ ਲੈ ਕੇ, ਚੰਗੇ ਬੰਦੇ ਨਾਲ ਜਿਹੜਾ ਉਹਦੇ ਬਾਰੇ ਜਾਣਦਾ ਹੋਵੇ, ਆਪਣੀ ਤਸੀਰ ਚੈੱਕ ਕਰਾ ਕੇ ਫਿਰ ਦਵਾਈ ਲੈਣੀ ਚਾਹੀਦੀ ਆ। ਪਹਿਲੀ ਗੱਲ ਤਾਂ ਇਹ ਆ, ਕਿਉਂਕਿ ਜੇ ਤੁਸੀਂ ਆਪਣੀ ਮਰਜ਼ੀ ਦੇ ਨਾਲ ਲੈ ਲੈਂਦੇ ਆ ਤੇ ਬੀਬੀਆਂ ਮੇਰੇ ਕੋਲੇ ਆਉਂਦੇ ਨੇ, ਮੈਂ ਆਨਲਾਈਨ ਆਹ ਲੈ ਲਿਆ, ਮੈਂ ਆਹ ਲੈ ਲਿਆ, ਪ੍ਰੋਡਕਟ ਲੈ ਲਿਆ, ਆਪਣੀ ਫੇਸ ਖਰਾਬ ਕਰਕੇ ਬੈਠ ਜਾਂਦੀਆਂ ਨੇ। ਫਿਰ 6-6 ਮਹੀਨੇ ਲਾ ਕੇ ਸੈੱਟ ਕਰਨੇ ਪੈਂਦੇ ਆ।
ਕਿਸੇ ਨੂੰ ਪਤਾ ਹੀ ਨਹੀਂ ਹੈਗਾ ਕੁਝ ਖਾਣ ਪੀਣ ਦਾ। ਜਿਹਨੂੰ ਖਾਣ ਪੀਣ ਦਾ ਨਹੀਂ ਪਤਾ, ਉਹਨੇ ਦਵਾਈਆਂ ਦੇ ਕਿਸੇ ਦਾ ਸਵਾਹ ਪਤਾ ਹੋਣਾ?
ਇਹ ਮਸ਼ਹੂਰੀਆਂ ਦੇ ਚੱਕਰ 'ਚ ਲੋਕ ਬਾਹਰਲੀਆਂ ਚੀਜ਼ਾਂ ਜਾਂ Online ਆਰਡਰ ਕਰ ਕਰਕੇ ਯੂਜ਼ ਕਰੀ ਜਾਂਦੇ ਨੇ, ਬਾਅਦ 'ਚ ਉਹਦੇ ਨੁਕਸਾਨ ਹੁੰਦੇ ਨੇ।
ਉਹ ਹੈ ਹੀ ਆ। ਉਹਨਾਂ ਨੇ 1500 ਦੀ ਚੀਜ਼ ਆ ਜੀ, ਤੁਹਾਨੂੰ ਇੰਨਾ ਲੈਸ ਇੰਨੇ ਦੀ ਪੈ ਜਾਣੀ ਆ, ਇੰਨਾ ਲੈਸ ਇੰਨੇ ਦੀ ਪੈ ਜਾਣੀ ਆ। ਉਹ ਐਦਾਂ ਨਹੀਂ ਹੁੰਦਾ ਇਹ। ਇਹ ਇੱਕ ਖਾਣ ਪੀਣ ਵਾਲੀ ਚੀਜ਼ ਆ, ਇਹਨੂੰ ਤਾਂ ਬੜੇ ਧਿਆਨ ਦੇ ਨਾਲ ਲਓ ਨਾ। ਬਾਕੀ ਤੁਸੀਂ ਸ਼ੌਕ ਨੂੰ ਜਿਹੜੀ ਮਰਜ਼ੀ ਚੀਜ਼ਾਂ ਲੈ ਲਓ, ਖਰਾਬ ਹੋ ਜੂਗੀ ਸੁੱਟ ਦਿਓ।